ਅਸੀਂ ਉਸ ਜਗ੍ਹਾ ਦੇ ਉੱਪਰ ਪਹੁੰਚੇ ਹਾਂ, ਮੌਕੇ ਤੇ ਪਹੁੰਚੇ ਆ, ਜਿਸ ਜਗ੍ਹਾ ਦੇ ਉੱਪਰ ਸਾਰਾ ਜਿਹੜਾ ਘਟਨਾਕ੍ਰਮ ਹੋਇਆ, ਜਿਸ ਜਗ੍ਹਾ ਦੇ ਉੱਪਰ ਮੁੰਡੇ ਦਾ ਕਤਲ ਹੋਇਆ। ਔਰ ਦੱਸਿਆ ਜਾ ਰਿਹਾ ਕਿ ਪਹਿਲਾਂ ਜਿਹੜਾ ਸੀ ਉੱਥੇ ਬਲੱਡ ਕਾਫੀ, ਉਹ ਦਿਖਾ ਨਹੀਂ ਪਾਵਾਂਗੇ। ਜਿਸ ਜਗ੍ਹਾ ਦੇ ਉੱਪਰ ਇਹ ਖੜੀ ਹੈ, ਇੱਥੇ ਜਿਹੜਾ ਉਸ ਲੜਕੇ ਨੂੰ ਪਿੱਛੋਂ ਜਿਹੜੇ ਲੜਕੇ ਤਿੰਨ ਚਾਰ ਆਏ ਨੇ, ਜਿਨ੍ਹਾਂ ਨੇ ਉਸ ਲੜਕੇ ਤੇ ਹਮਲਾ ਕੀਤਾ, ਉਹ ਆ ਕੇ ਜਦੋਂ ਇੱਥੇ ਉਹਦੇ ਦਾਤ ਵਗੈਰਾ ਮਾਰਦੇ ਆ ਤਾਂ ਲੜਕਾ ਬਚਦਾ ਬਚਾਉਂਦਾ ਫਿਰ ਦੂਜੇ ਪਾਸੇ ਚਲੇ ਜਾਂਦਾ। ਉੱਥੇ ਮੁਹੱਲੇ ਦੇ ਲੋਕ, ਲੇਡੀਜ਼, ਇਹਨਾਂ ਦੇ ਘਰ ਦੇ ਬਾਹਰ ਸਾਰਾ ਮਰਡਰ ਹੋਇਆ।
ਪਹਿਲਾਂ ਤਾਂ ਬੱਚਾ ਹੀ ਹੋਏਗਾ ਜਿਹੜਾ ਰੋਜ਼ ਇੱਥੇ ਚੌਂਕ ਜਾ ਕੇ ਖੜਾ।
ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ। ਕੀ ਹੋਇਆ ਕੀ ਸੀਗਾ ਜੀ ਉਸ ਸਮੇਂ, ਕੀ ਦੇਖਿਆ ਤੁਸੀਂ?
ਭਾਈ, ਕੋਈ ਗੱਲ ਨਹੀਂ ਹੋਈ, ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ। ਉਹ ਪੈਲੀਆਂ ਦੇ ਵਿੱਚ ਖੜੇ ਸੀਗੇ ਮੁੰਡੇ, ਠੀਕ ਹੈ, ਉੱਥੋਂ ਦੀ ਉਹਨਾਂ ਦੀ ਗੱਲ ਹੋਈ ਹੈ। ਉਸ ਮੁੰਡੇ ਦੇ ਨਾਲ ਦੋ ਮੁੰਡੇ ਹੋਰ ਸੀਗੇ, ਉਹ ਸਾਨੂੰ ਨਹੀਂ ਪਤਾ ਕੌਣ ਸੀ।
ਪਾਇਆ ਕਰੋ।
ਜੀ।
ਉਹ ਮੁੰਡੇ ਜਿਹਦੇ ਲੜਾਈ ਹੋਈ ਹੈ ਨਾ, ਉਹ ਕਾਲੂ ਨਾਂ ਸੀ ਉਹਦਾ, ਉਹ ਸਾਨੂੰ ਥੋੜੀ ਜਾਣ ਪਹਿਚਾਣ ਚ ਹੈਗਾ ਉਹ ਮੁੰਡੇ ਦੀ ਤੇ।
ਨਹੀਂ ਨਹੀਂ, ਜਿਹੜਾ ਸ਼ਖਸ ਕਾਲੂ ਹੈ, ਉਹਨੇ ਮਾਰਿਆ?
ਹਾਂਜੀ, ਉਹਨੇ ਹੀ ਮਾਰਿਆ ਇਹਨੂੰ।
ਠੀਕ ਹੈ।
ਉਹਨੇ ਨਾ ਮਤਲਬ ਉੱਥੋਂ ਦੀ ਲੜਾਈ ਹੋਈ ਹੈ, ਉੱਥੇ ਸ਼ਾਇਦ ਉਹਦੀ ਸੋਲਵ ਹੋ ਗਈ ਹੈ ਜਾਂ ਕੁਛ ਹੋਇਆ ਹੈਨਾ।
ਅੱਛਾ, ਉੱਥੇ ਸੱਟ ਵੱਜੀ ਆ?
ਮੁੰਡੇ ਨੇ ਬਸ ਪਾਣੀ ਦਾ ਘੁੱਟ ਮੰਗਿਆ, ਅਸੀਂ ਪਾਣੀ ਦੇਣ ਲੱਗੇ ਆ, ਮੈਂ ਇੰਨੇ ਨੂੰ ਆਵਾਜ਼ ਦਿੱਤੀ ਹੈ ਤੇ ਮੁੰਡੇ ਨੂੰ ਖਿੱਚ ਕੇ ਲੈ ਗਿਆ।
ਨਹੀਂ, ਲੜਦੇ ਇੱਧਰ ਨੂੰ ਆਏ ਸੀ ਉਹ? ਨਹੀਂ, ਕਿਹਨੇ ਕਿਹਦਾ ਮੁੰਡਾ ਮਾਰਿਆ? ਉਹ ਇੱਥੇ ਦਾ ਰਹਿਣ ਵਾਲਾ
ਜਦੋਂ ਖਿੱਚ ਕੇ ਲੈ ਗਿਆ, ਮੈਂ ਆਪਣੇ ਦਿਓਰ ਨੂੰ ਆਵਾਜ਼ ਦਿੱਤੀ, ਮੈਂ ਕਿਹਾ ਬਾਹੂ, ਉਹਨੂੰ ਨਾ ਮੁੰਡੇ ਨੂੰ ਖਿੱਚ ਕੇ ਲੈ ਗਿਆ ਭਾਂਜੇ ਨੂੰ।
ਬਤਾ ਨਾ ਜਿਹੜਾ ਉੱਥੇ ਰਹਿੰਦਾ ਸੀ ਇੱਥੇ ਵਾਲਾ।
ਮੈਂ ਕਿਹਾ ਭਾਂਜਾ ਕਹਿੰਦੇ ਨਾ ਉਹਨੂੰ, ਮੈਂ ਕਿਹਾ ਭਾਂਜੇ ਨੂੰ ਨਾ ਖਿੱਚ ਕੇ ਲੈ ਗਿਆ, ਉਹਨੂੰ ਫੜੋ। ਇਹ ਸਾਰੇ ਜਦੋਂ ਜਦੋਂ ਇਹ ਅੱਗੇ ਗਏ ਆ ਨਾ, ਉਹਨੇ ਰੱਬ ਜਾਣੇ ਉਹਨੂੰ ਕੀ ਮਾਰਿਆ, ਕੀ ਚੀਜ਼ ਮਾਰੀ, ਸਾਨੂੰ ਨਹੀਂ ਪਤਾ। ਉਹ ਇੱਥੇ ਆਟੋ 'ਚ ਵੱਜ ਗਿਆ।
ਨਹੀਂ, ਜਿਹੜਾ ਉਹਦੇ ਦੱਸਿਆ ਜਾ ਰਿਹਾ ਕਿ ਜਿਹੜਾ ਦਿਲ ਵਿੱਚ ਸੱਟਾਂ ਲੱਗੀਆਂ, ਦਿਲ 'ਚ ਛੁਰਾ ਵਗੈਰਾ ਮਾਰਿਆ, ਉਹ ਪਹਿਲੇ ਹੀ ਜਿਹੜੀ ਉਹ ਸੱਟ ਇੱਥੇ ਮਾਰੀ ਕਿ ਪਿੱਛੇ ਮਾਰੀ?
ਹਾਂਜੀ, ਕੁਛ ਮਾਰਿਆ ਹੀ ਹੋਏਗਾ ਉਹਨੂੰ। ਨਹੀਂ, ਉਹ ਉਹ ਜਗ੍ਹਾ ਤੇ, ਉਹ ਜਗ੍ਹਾ ਤੇ, ਹਾਂਜੀ, ਉਹ ਥੜੀ ਦੇ ਕੋਲ ਮਾਰੀ ਇਹਨਾਂ ਨੇ।
ਪਿੱਛੇ ਥੜੀ ਦੇ ਕੋਲ ਮਾਰੀ। ਠੀਕ ਹੈ।
ਤੇ ਮੈਂ ਤੇ ਮੇਰੇ ਦਿਓਰ ਨੇ ਨਾ, ਛੋਟੇ ਨੇ, ਉਹਨੇ ਫੜ ਕੇ ਬਸ ਉੱਥੋਂ ਦੀ ਅਸੀਂ ਇੱਥੇ ਲਿਆਂਦਾ ਕਿ ਮੁੰਡੇ ਨੂੰ ਦੇਖੀ ਉਹਨੂੰ ਜ਼ਿਆਦਾ ਤਾਂ ਨਹੀਂ ਲੱਗ ਗਿਆ, ਪਾਣੀ ਦਾ ਘੁੱਟ ਦੇਈਏ। ਉਹ ਮੁੰਡਾ ਇੱਥੇ ਐਕਟਿਵਾ ਦੇ ਕੋਲ ਵਿੱਚ ਫਸ ਗਿਆ ਜਦੋਂ ਉਹਨੂੰ ਸਿੱਧੇ ਕਰਨ ਲੱਗੇ।
ਤੇ ਜਿਹੜਾ ਕਾਲੂ ਹੈ, ਉਹ ਇੱਥੇ ਦਾ ਰਹਿਣ ਵਾਲਾ ਜਾਂ ਕੌਣ ਹੈ?
ਨਹੀਂ ਨਹੀਂ, ਉਹ ਨਾਲਾ ਪੁਲ ਵਾਲੀ ਸਾਈਡ ਤੋਂ ਕਿਤੋਂ ਕਹਿੰਦੇ ਨੇ, ਇੰਨਾ ਸਾਨੂੰ ਪਤਾ ਨਹੀਂ।
ਨੱਕੇ ਦੇ ਮੁੰਡੇ ਨੇ ਮਾਰਿਆ ਦੀਦੀ, ਉਹ ਕੱਲਾ ਸੀ, ਕੌਣ ਸੀ?
ਪਹਿਲਾਂ ਕਦੀ ਜਿਹੜਾ ਉਹ ਲੜਕਾ, ਉਸ ਨੂੰ ਕਦੀ ਦੇਖਿਆ ਕਾਲੂ ਨੂੰ ਤੁਸੀਂ ਇੱਥੇ?
ਪੈਲੀਆਂ ਵਿੱਚ ਧੱਕੇ ਖਾਂਦੇ ਨੇ ਇੱਥੇ ਰੋਜ਼, ਇਹਨਾਂ ਦਾ ਬਾਹਰਲੀ ਜਗ੍ਹਾ ਤੋਂ ਇਕੱਠ ਹੁੰਦਾ ਆ, ਸਾਨੂੰ ਨਹੀਂ ਪਤਾ ਕਿੱਥੋਂ ਮੁੰਡਿਆਂ ਦੇ ਕਿਤੇ ਇਹ ਸਾਹਮਣੇ ਪੈਲੀ।
ਕਿਹੜੀਆਂ ਪੈਲੀਆਂ? ਅੱਛਾ, ਬਾਹਰ ਪੈਲੀਆਂ।
ਕਿਉਂ ਇੱਥੇ ਖੜੇ ਕਿਉਂ ਹੁੰਦੇ ਇੱਥੇ?
ਇਹ ਕਿਹਦੀ ਜਗ੍ਹਾ ਵਾ?
ਪਤਾ ਹੀ ਨਹੀਂ ਭਾਜੀ ਕਿੱਥੋਂ ਆਂਦੇ ਕਿੱਥੋਂ ਨਹੀਂ ਆਂਦੇ, ਸਾਨੂੰ ਨਹੀਂ ਪਤਾ ਹੈਗਾ।
ਕਿੰਨੀ ਜਗ੍ਹਾ ਕਿਹਦੀ ਹੈ ਜੀ ਇਹ?
ਪਤਾ ਨਹੀਂ, ਸਾਨੂੰ ਜਗ੍ਹਾ ਵੀ ਨਹੀਂ ਪਤਾ ਕਿਉਂਕਿ ਸਾਨੂੰ ਥੋੜੀ ਦੇਰ ਹੀ ਹੋਈ ਆ ਗਲੀ ਦੇ ਵਿੱਚ ਆਏ ਦੇ ਆ, ਸਾਨੂੰ ਇੰਨਾ ਨਹੀਂ ਖਾਸ।
ਜਦੋਂ ਇਹ ਸਾਰੀ ਘਟਨਾ ਹੁੰਦੀ, ਤੁਸੀਂ ਇਸੇ ਮੌਕੇ ਤੇ ਸੀਗੇ?
ਨਹੀਂ ਭਾਜੀ, ਮੈਂ ਤਾਂ ਆਪਣੇ ਅੰਦਰ ਕੱਪੜੇ ਧੋਂਦੀ ਪਈ ਸੀ। ਮੇਰੇ ਘਰ ਦੇ ਤਾਂ ਸਾਰੇ ਫੁੱਟਬਾਲਾਂ ਦਾ ਕੰਮ ਕਰਦੇ ਪਏ ਸੀਗੇ। ਇੰਨਾ ਨਹੀਂ ਖਾਸ ਸਾਨੂੰ ਪਤਾ ਕੀ ਉਹਨਾਂ ਦੀ ਗੱਲ ਹੋਈ ਕੀ ਨਹੀਂ ਹੋਈ, ਬਟ ਹੋਈ ਉਹਨਾਂ ਦੀ ਬਾਹਰ ਹੀ ਹੈ।
ਉਸ ਸਮੇਂ ਲੜਕੇ ਦੇ ਕੀ ਹਾਲਾਤ ਸੀ ਜਿਹਦੀ ਮੌਤ ਹੋਈ ਹੈ?
ਮਤਲਬ ਮੁੰਡਾ ਏਦਾਂ ਹੀ ਡੋਲੇ ਜੇ ਖਾਂਦੇ ਦਾ ਤੇ ਖਾਂਦੇ ਖਾਂਦੇ ਚ ਪਾਣੀ ਮੰਗਿਆ, ਪਾਣੀ ਦਾ ਘੋਟੀ ਦੇਣ ਚ ਆਪਾਂ ਬਸ ਦੇਣ ਲੱਗੇ ਆ ਤੇ ਇੰਨੇ ਨੂੰ ਮੁੰਡਾ ਫੇਰ ਖਿੱਚ ਕੇ ਲੈ ਗਿਆ ਉਹਨੂੰ। ਸਾਨੂੰ ਨਹੀਂ ਪਤਾ ਉਹਨਾਂ ਦੀ ਪੈਲੀਆਂ ਚ ਕੀ ਗੱਲ ਹੋਈ ਕੀ ਨਹੀਂ ਹੋਈ ਭਾਜੀ।
ਤੇ ਲੜਕਾ ਕੱਲਾ ਕਾਲੂ ਸੀ ਜਾਂ ਹੋਰ ਵੀ ਸ਼ਖਸ ਸੀਗੇ?
ਨਹੀਂ, ਉਹਦੇ ਨਾਲ ਦੋ ਮੁੰਡੇ ਹੋਰ ਹੀ ਅਣਪਛਾਣੇ ਸੀ, ਸਾਨੂੰ ਉਹਦਾ ਨਹੀਂ ਪਤਾ, ਕਾਲੂ ਦਾ ਸਾਨੂੰ ਪਤਾ ਵਾ।
ਜੋ ਸਾਹਮਣੇ ਕਲੀਅਰ ਦੱਸਣਾ, ਜੋ ਸਾਹਮਣੇ ਕਲੀਅਰ ਦਾ।
ਭਾਜੀ, ਕੀ ਗੱਲ ਕੀ ਹੈ ਜੀ? ਮਤਲਬ ਗੱਲ ਮੇਨ ਹੋਈ ਕੀ ਆ? ਕੀ ਗੱਲ
ਭਾਜੀ, ਮੈਂ ਕੁਛ ਨਹੀਂ, ਇਕੱਠੇ ਬਹਿ ਕੇ ਕੀਤੀ ਇਹਨਾਂ ਨੇ।
ਹੂੰ।
ਸਾਨੂੰ ਇਹਨਾਂ ਦਾ ਮਤਲਬ ਲੜਾਈ ਝਗੜਾ ਕੋਈ ਇਹਨਾਂ ਦਾ ਕੁਛ ਨਹੀਂ ਵਿੱਚੋਂ ਨਿਕਲਿਆ, ਨਾ ਸਾਨੂੰ ਪਤਾ ਕੀ ਹੋਇਆ ਕੀ ਨਹੀਂ ਹੋਇਆ, ਸਾਨੂੰ ਕੁਛ ਨਹੀਂ ਪਤਾ ਪਤਾ
ਕੀ ਪੀਤੀ ਆ? ਕੀ ਪੀਤਾ ਕੀ?
ਅੱਛਾ ਜੀ, ਜਿਸ ਲੜਕੇ ਦੀ ਮੌਤ ਹੋਈ ਹੈ, ਜਿਸ ਦਾ ਕਤਲ ਕੀਤਾ ਗਿਆ, ਉਹ ਵੀ ਨਾਲ ਡਰਿੰਕ ਵਗੈਰਾ ਕਰ ਰਹੇ ਸੀ ਉਹਨਾਂ ਦੇ?
ਪੈਗ ਲਾਏ ਇਕੱਠੇ ਬਹਿ ਕੇ। ਹਾਂਜੀ, ਹਾਂ ਹਾਂ, ਇੱਕ ਹਾਂਜੀ ਹਾਂਜੀ ਹਾਂਜੀ, ਇਕੱਠੇ ਬਹਿ ਕੇ ਪੀਤੀ ਹੈ। ਉਸੇ ਤੇ ਮੇਰੇ ਕੋਲ ਪਾਣੀ ਪੀਣ ਆਇਆ, ਪਾਣੀ ਪੀਣ ਦੇ ਦੇਰ ਜੀ ਬਸ ਇਹ ਕੰਮ ਹੋਇਆ।
ਨਹੀਂ, ਉੱਥੋਂ ਜਦੋਂ ਇਹ ਭੱਜਿਆ ਵਾ, ਪਾਣੀ ਪੀਣ ਆਇਆ, ਪਹਿਲਾਂ ਉਹਨੂੰ ਉੱਥੇ ਪਿੱਛੇ ਕਿਰਪਾਨ ਮਾਰੀ ਗਈ।
ਇਹ ਪਹਿਲਾਂ ਭਾਜੀ ਇਹ ਸਾਹਮਣੇ ਬੈਠਾ ਦਾ ਸੀ, ਇੱਥੋਂ ਦੀ ਮੇਰੇ ਮੂੰਹ 'ਚ ਪਾਣੀ ਪੀਣਾ ਆਇਆ ਸੀ। ਕਹਿੰਦਾ ਭਾਬੀ ਮੇਰੇ ਫੋਨ ਕਰ ਦੇ ਮੇਰੇ ਘਰੇ। ਉਹਦੇ ਨਾਲ ਕਿਹੜੇ ਖਿੱਚ ਲੱਗ ਗਈ ਸੀ ਪਹਿਲਾਂ।
ਹੂੰ।
ਜਦੋਂ ਪਾਣੀ ਮੰਗਿਆ ਨਾ, ਉੱਥੇ ਮੁੰਡਾ ਡਿੱਗ ਗਿਆ ਮੇਰੇ ਬੂਹੇ 'ਚ।
ਕਿੱਦਾਂ ਦਾ ਨੇਚਰ ਸੀਗਾ ਲੜਕੇ ਦਾ ਜਿਸ ਦੀ ਮੌਤ ਹੋ ਗਈ?
ਭਾਜੀ ਬਹੁਤ ਵਧੀਆ, ਮੇਰੇ ਕੋਲ ਆਉਂਦਾ ਜਾਂਦਾ ਭਾਜੀ, ਮੈਨੂੰ ਪਤਾ ਬੰਦਾ ਬਹੁਤ ਵਧੀਆ, ਨਾਈਸ।
ਹੂੰ।
ਉਹਦੇ ਸਿਰ ਤੇ ਆਪਣਾ ਘਰ ਮੈਂ ਪੂਰਾ ਛੱਡ ਜਾਂਦਾ ਸੀ ਬੰਦੇ ਦੇ ਸਿਰ ਤੇ।
ਹੂੰ। ਅੱਛਾ, ਤੁਹਾਡੇ ਘਰ ਆਉਣ ਜਾਣ ਸੀਗਾ ਉਹਦਾ?
ਹਾਂਜੀ, ਪੂਰਾ ਘਰ ਸਿਰ ਛੱਡ ਜਾਂਦਾ ਸੀ, ਡੇਲੀ ਆਉਂਦੇ, ਪਰ ਸਾਨੂੰ ਇੰਨਾ ਨਹੀਂ ਪਤਾ ਸੀ ਉਹਨਾਂ ਅੱਜ ਇਹ ਕੰਮ ਹੋਣਾ।
ਕੀ ਨਾਮ ਕੀ ਸੀ ਲੜਕੇ ਦਾ?
ਆਪਾਂ ਘਰੇ ਨਹੀਂ ਹੈਗੇ। ਵਿਕਾਸ। ਹਾਂਜੀ, ਉਮਰ 18 19 ਸਾਲ, 20 ਸਾਲ ਲਾ ਲਓ।
ਵਿਕਾਸ ਨਾਮ ਸੀ। ਉਮਰ ਕਿੰਨੀ ਕੁ ਸੀ ਉਹਦੀ?
ਹਾਂ,
ਉਹਦਾ ਪੜ੍ਹਾਈ ਕਰਦਾ ਸੀ ਜਾਂ ਫ੍ਰੀ ਰਹਿੰਦਾ?
ਨਹੀਂ, ਪੜਾਈ ਨਹੀਂ, ਫੋਟੋਆਂ ਦਿੰਦਾ ਘਰੇ ਆਪਣੇ।
ਫੋਟੋਆਂ, ਮਤਲਬ ਮਿਹਨਤ ਕਸ਼ ਲੜਕਾ ਸੀਗਾ।
ਹਾਂਜੀ, ਮਿਹਨਤ ਕਰਦਾ, ਮਿਹਨਤ ਕਰਦਾ, ਕਬੂਤਰਬਾਜ਼ ਜ਼ਰੂਰੀ, ਪਰ ਕੋਈ ਇਦਾਂ ਦਾ ਕੰਮ ਨਹੀਂ ਕਰਦਾ ਇਹ ਮੁੰਡਾ।
ਮਤਲਬ ਮਿਹਨਤ ਵਗੈਰਾ ਕਰਦਾ ਸੀਗਾ, ਮਿਹਨਤ ਕਸ਼ ਲੜਕਾ ਸੀ।
ਮਿਹਨਤ ਕਰਦਾ ਹੈ, ਹਾਂ, ਮਿਹਨਤ ਕਰਦਾ ਹੈ।
ਤੇ ਜਦੋਂ ਇਹ ਸਾਰੀ ਭਾਜੀ ਘਟਨਾ ਹੋਈ ਹੈ ਤੇ ਜਿਸ ਲੜਕੇ ਦਾ ਨਾਮ ਕਾਲੂ ਹੈ, ਉਸ ਦੇ ਨਾਲ ਹੋਰ ਵੀ ਸਾਥੀ ਸੀ, ਇਕੱਲਾ ਕਾਲੂ ਸੀ?
ਭਾਜੀ ਇਹ ਮਾਰੀਆਂ ਤੇ ਨੇ ਇਕੱਲੇ ਨੇ ਆ, ਪਰ ਮੁੰਡੇ ਦੋ ਨਾਲ ਹੋਰ ਹੈਗੇ।
ਹੂੰ।
ਮਾਰੀਆਂ ਨੇ ਇਕੱਲੇ ਨੇ ਆ, ਮੁੰਡੇ ਦੋ ਨਾਲ ਹੈਗੇ।
ਮੈਂ ਤਾਂ ਛੁਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿਸੇ ਨੇ।
ਭਾਜੀ ਜਨਾਨੀਆਂ ਛਡਾਣਗੀਆਂ, ਬੰਦਾ ਕੀ ਕਰੇਗਾ?
ਕੀ ਹਥਿਆਰ ਕੀ ਸੀ ਉਸ ਸਮੇਂ ਉਹਦੇ ਕੋਲ?
ਭਾਈ ਐਡਾ ਕੁ ਕੁਛ ਫੜਿਆ ਸੀ ਹੱਥ 'ਚ ਉਹਨੇ, ਉਹਨੇ ਉਹ ਮਾਰਿਆ।
ਹੂੰ। ਮਤਲਬ ਸ਼ੂਰਾ ਨੋਮਾ ਜਿਹਨੂੰ ਚੀਜ਼ ਕਹਿ ਦਈਏ, ਕੋਈ ਤੇਜ਼ ਹਥਿਆਰ।
ਹਾਂ, ਆਪਾਂ ਤਾਂ ਦੇਖਿਆ ਵੀ ਨਹੀਂ ਮਾਰਿਆ ਕੀ ਉਹਨੇ, ਪਰ ਇੰਨਾ ਕੋਈ ਚੀਜ਼ ਦੇਖੀ ਤਿੱਖੀ ਫੜੀ ਬਰੀਕ ਜੀ, ਬਸ ਉਹ ਮਾਰੀ।
ਹੂੰ। ਭਾਜੀ ਗੱਲ ਕਰੀਏ, ਤੁਹਾਡਾ ਇਲਾਕਾ ਕਾਫੀ ਕੰਜਸਟਡ ਆ, ਇੱਕ ਮੁਹੱਲਾ ਆ ਨਾ, ਮੁਹੱਲੇ ਦੇ ਵਿੱਚ ਹੀ ਅੱਜ ਕੱਲ ਇਦਾਂ ਬੱਚਿਆਂ ਦੇ ਨਾਲ ਹੀ।
ਭਾਜੀ ਸਾਡਾ ਮਹੱਲਾ ਨਾ ਇਸ ਟਾਈਮ ਨੰਬਰ 1 ਤੇ ਆਇਆ ਪਿਆ। ਨੰਬਰ 1 ਤੇ ਕਿਉਂ ਆਇਆ ਪਿਆ?
ਹੂੰ।
ਜਿਹੜਾ ਕੁੱਤਾ ਬਿੱਲਾ ਸਭ ਇੱਥੇ ਚੌਂਕ 'ਚ, ਸਭ ਇੱਥੇ ਬੰਦਾ, ਨਵੇਂ ਤੋਂ ਨਵਾਂ ਬੰਦਾ।
ਸਭ ਇੱਥੇ ਹੁੰਦਾ। ਕਿਉਂ ਭਈਆ ਭਈਆ ਕੀ ਨਸ਼ਾ ਵੇਚਦਾ
ਭਾਈ ਨਸ਼ਾ ਪੈਲੀ ਵਿੱਚ, ਨਸ਼ਾ ਭੰਗ ਦੇ ਪਿੱਛੇ,
ਕੌਣ ਵੇਚਦਾ?
ਕੌਣ ਨਸ਼ਾ ਕੌਣ
ਕੌਣ ਵੇਚਦਾ ਨਸ਼ਾ?
ਨਸ਼ਾ ਬਾਹਰੋਂ ਲਿਆ ਕੇ ਵੇਚਣਾ, ਬਾਹਰੋਂ ਲਿਆ ਕੇ ਕਰਨਾ।
ਵੇਚਦਾ?
ਨਹੀਂ, ਕੌਣ ਵੇਚਦਾ? ਤੁਸੀਂ ਮਹੱਲੇ ਦੇ ਅੰਦਰ ਤੁਸੀਂ ਕਹਿੰਦੇ ਪਏ, ਕੌਣ ਵੇਚਦਾ
ਭਾਈ ਸਾਨੂੰ ਇੰਨਾ ਪਤਾ ਹੋਵੇ ਨਾ ਤੇ ਆਪਾਂ ਮਿੰਟ ਲਾਈਏ ਘਰ ਨੂੰ ਲੈ ਜਾਈਏ ਉਹਨਾਂ ਦੇ।
ਨਹੀਂ, ਨਸ਼ਾ ਕੋਈ ਵੇਚਦਾ ਹੋਊਗਾ, ਲੜਕਿਆਂ ਨੂੰ ਨਸ਼ਾ ਕਿੱਥੋਂ ਮਿਲ ਰਿਹਾ?
ਭਾਈ ਸਾਨੂੰ ਪਤਾ ਹੋਵੇ ਨਾ, ਆਪਾਂ ਮਿੰਟ ਲਾਈਏ, ਭਾਈ ਸਾਡੇ ਨਾਲ ਚੱਲੋ।
ਇੱਕ ਸਵਾਲ ਹੈ, ਤੁਸੀਂ ਕਹਿੰਦੇ ਇੱਥੇ ਪੈਲੀਆਂ ਦੇ ਵਿੱਚ ਲੜਕੇ ਆਉਂਦੇ ਜਾਂਦੇ, ਕਦੀ ਤੁਸੀਂ ਪੁਲਿਸ ਦੇ ਧਿਆਨ ਚ ਲਿਆਂਦਾ ਮਾਮਲਾ?
ਨਸ਼ਾ?
ਭਾਈ ਆਪਾਂ ਨੂੰ ਦੇਖੋ, ਆਪਾਂ ਨੂੰ ਲੋੜ ਨਹੀਂ, ਆਪਾਂ ਇਸ ਕਰਕੇ ਭਾਈ ਸਾਨੂੰ ਧਮਕੀ ਮਿਲਦੀ, ਭਾਈ ਏਦਾਂ ਕਰਾਂਗੇ ਉਦਾਂ ਕਰਾਂਗੇ, ਆਪਾਂ ਕਿਉਂ ਚੱਕਰ 'ਚ ਪਈਏ? ਆਪਾਂ ਫੈਮਿਲੀ ਦੇ ਬੰਦੇ, ਵਿਆਹੇ ਬੰਦੇ ਆ।
ਕਿਉਂਕਿ ਦੇਖੋ, ਅੱਜ ਕਿਸੇ ਪਰਿਵਾਰ ਦਾ ਜੀ ਚਲਾ ਗਿਆ, ਕਿਸੇ ਮਾਂ ਦਾ ਪੁੱਤ ਚਲਾ ਗਿਆ ਨਾ, ਕਿਸੇ ਭੈਣ ਦਾ ਭਰਾ ਚਲਾ ਗਿਆ, ਪਰ ਜੇ ਅਗਰ ਨਸ਼ੇ ਦੇ ਕਰਕੇ ਇੱਥੇ ਨਾ ਨਸ਼ਾ ਹੁੰਦਾ ਜਾਂ ਨਾ ਏਦਾਂ ਚੀਜ਼ ਹੁੰਦੀ, ਸ਼ਾਇਦ ਬੱਚੇ ਦਾ ਅੱਜ ਜਾਨ ਨਾ ਜਾਂਦੀ।
ਆ ਜਾਨ ਆ ਜਾਂਦੀ, ਸਹੀ ਗੱਲ।
ਭਾਈ ਮੈਂ ਤਾਂ ਉਹੀ ਗੱਲ ਕਹਿ ਰਿਹਾ, ਬਹੁਤ ਮਾੜਾ ਆਇਆ ਜੋ ਵੀ ਆਇਆ, ਸਾਡਾ ਭਰਾ ਹੀ, ਚਲੋ ਕੀ ਕਹਿ ਸਕਦਾ ਹੁਣ।
ਹੂੰ। ਤੇ ਉਸ ਮੌਕੇ ਤੇ ਪੁਲਿਸ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ ਸੀ?
ਭਾਜੀ ਮੌਕੇ ਦੇ ਕਿੰਨੇ ਮੌਕੇ ਤੇ ਨਾ ਉਹਨੂੰ 2 ਮਿੰਟ ਭਾਜੀ ਉੱਥੋਂ ਦੀ 2 ਕਦਮ ਚੱਕੇ, ਇੱਥੋਂ ਤੱਕ ਆਇਆ, ਇੱਥੇ ਆ ਕੇ ਡਿੱਗ ਗਿਆ, ਐਂਡ 'ਚ ਖਤਮ ਹੋ ਗਿਆ।
ਹੂੰ। ਅੱਛਾ, ਪਹਿਲੇ ਇੱਥੋਂ ਹੀ ਡੈਡ ਹੀ ਸੀ ਉਹ?
ਡੈਡੀ ਉਹ ਪਿੱਛੋਂ ਆਟੋ ਦੇ ਮਗਰੋਂ 2 ਕਦਮ ਚੱਕੇ ਆ, ਇੱਥੇ ਆ ਕੇ ਡਿੱਗ ਗਿਆ।
ਇੱਥੋਂ ਦੀ ਇਲਾਜ ਦੇ ਲਈ ਕੌਣ ਲੈ ਗਿਆ ਉਹਨੂੰ?
ਉਹਦੇ ਚਾਚੇ ਕੋਈ ਬਟ ਮੈਨੂੰ ਮੇਰੇ ਘਰ ਦੇ ਫੋਨ ਕੀਤਾ, ਇਹ ਮੁੰਡੇ ਨੂੰ ਕੀਤਾ, ਮੈਨੂੰ ਕੀਤਾ, ਮੈਂ ਆਪਣੇ ਸਾਡੂ ਘਰੇ ਹੀ ਉੱਥੋਂ ਦੀ ਆਇਆ, ਉੱਥੋਂ ਸਿੱਧਾ ਇਹਨਾਂ ਦੇ ਘਰੇ ਗਿਆ ਮੈਂ ਕਹਿਣ, ਮੈਂ ਇੱਧਰ ਨਹੀਂ ਆਇਆ।
ਹੂੰ।
ਮੈਂ ਕਿਹਾ ਤੁਹਾਡਾ ਮੁੰਡਾ ਲੜ ਪਿਆ, ਮੈਨੂੰ ਕੀ ਪਤਾ ਇੰਨਾ ਵੱਡਾ ਕੰਮ ਹੋਇਆ ਵੀ ਚੱਕ ਕੇ ਆਪਾਂ ਆਪ ਹੀ ਲੈ ਜਾਂਦੇ।
ਹੂੰ। ਪਹਿਲਾਂ ਤਾਂ ਲੋਕ ਕਹਿੰਦੇ ਸੀ ਕੁੜੀਆਂ ਸੁਰੱਖਿਅਤ ਹੈ ਨਹੀਂ, ਹੁਣ ਤਾਂ ਲੱਗਦਾ ਮੁੰਡੇ ਵੀ ਸੁਰੱਖਿਅਤ ਹੈ ਨਹੀਂ ਹੈ।
ਭਾਈ ਕੋਈ ਨਹੀਂ ਸੁਰੱਖਿਆ ਹੈਗਾ ਇੱਥੇ, ਕੋਈ ਵੀ ਨਹੀਂ ਹੈਗਾ, ਨਾ ਮੁੰਡੇ ਨਾ ਕੁੜੀਆਂ, ਕੋਈ ਸਮਾਂ ਹੀ ਨਹੀਂ ਇੱਦਾਂ ਦਾ ਭਾਈ ਰਿਹਾ, ਸਮਾਂ ਰਿਹਾ ਹੀ ਨਹੀਂ ਇੱਦਾਂ ਦਾ।
ਹੂੰ। ਕਿਉਂਕਿ ਤੁਸੀਂ 17 18 ਸਾਲ ਦੀ ਉਮਰ ਹੀ ਲੜਕੇ ਦੀ, ਹਲੇ ਬਹੁਤ ਕੁਛ ਉਹਨੇ ਅੱਗੋਂ ਜਿਹੜਾ ਕਰਨਾ ਸੀ ਜ਼ਿੰਦਗੀ 'ਚ।
ਉਹ ਸੋਰੀ ਭਾਈ ਬਹੁਤ ਦੇਖਣਾ ਵਿਚਾਰੇ ਨੇ, ਚਲੋ ਜੋ ਕੀ ਕਹਿ ਸਕਦੇ ਭਾਈ।
ਕੀ ਵਿਕਾਸ ਨਾਮ ਸੀ ਲੜਕੇ ਦਾ?
ਹਾਂਜੀ, ਵਿਕਾਸ ਭਾਈ।
ਸੋ ਦੋਸਤੋ, ਦੱਸ ਦਈਏ ਇੱਕ ਵਾਰੀ ਉਸ ਮੌਕੇ ਦੇ ਉੱਪਰ ਪਹੁੰਚੇ ਹੋਏ ਆ ਜਿੱਥੇ ਸਾਰੀ ਇਹ ਘਟਨਾ ਹੋਈ ਹੈ। ਵਿਕਾਸ ਨਾਮ ਦਾ ਲੜਕਾ, 17 ਸਾਲ ਉਹਦੀ ਉਮਰ ਦੱਸੀ ਜਾ ਰਹੀ ਹੈ। ਸੋ ਦੋਸਤੋ, ਦੇਖ ਸਕਦੇ ਹੋ ਕਿ ਜਿੱਥੇ ਘਟਨਾ ਹੋਈ, ਔਰ ਪਹਿਲਾਂ ਦੱਸਿਆ ਜਾ ਰਿਹਾ ਕਿ ਇੱਥੇ ਜਿਹੜੀਆਂ ਪਿੱਛੇ ਪੈਲੀਆਂ, ਮੈਂ ਤੁਹਾਨੂੰ ਉਹ ਜਗ੍ਹਾ ਜ਼ਰੂਰ ਦਿਖਾਊਂਗਾ
ਇਹ ਵਿੱਚ ਪੈਲੀਆਂ ਦੀ ਲੋਕਾਂ ਦਾ ਕਹਿਣਾ, ਜਗ੍ਹਾ ਵੀ ਦਿਖਾਵਾਂਗੇ ਅਸੀਂ।
ਕਿਹੜੀ ਜਗ੍ਹਾ ਦੇ ਉੱਤੇ ਜਿੱਥੇ ਲੋਕ ਇਹ ਗਲੀ ਮਹੱਲੇ ਦਾ ਕਹਿਣਾ ਇਹਦਾ।
ਉਹ ਜਿੱਥੇ ਨਸ਼ੇ ਦੇ ਵੱਡੇ ਇਲਜ਼ਾਮ ਲੱਗ ਰਹੇ ਕਿ ਇੱਥੇ ਨਸ਼ਾ ਵਗੈਰਾ ਹੁੰਦਾ, ਲੜਕੇ ਪੈਲੀਆਂ ਦੇ ਵਿੱਚ ਵੜ ਕੇ ਨਸ਼ਾ ਕਰਦੇ ਨੇ। ਸਰਕਾਰ ਵੱਡੇ ਦਾਅਵੇ ਕਰ ਰਹੀ ਹੈ ਯੁੱਧ ਨਸ਼ਾ ਵਿਰੁੱਧ 'ਚ, ਉਹਦੀਆਂ ਸ਼ਰੇਆਮ ਧੱਜੀਆਂ ਉੱਡਦੀਆਂ ਜੀ ਇੱਥੇ।
ਇਹ ਲੜਾਈ ਦੀ ਜ਼ਹਿਰ ਆ ਜੀ ਗਰਾਊਂਡ ਹੈ।
ਅੰਗੁਰਾਲ ਸਾਹਿਬ, ਯੁੱਧ ਨਸ਼ਾ ਵਿਰੁੱਧ ਕਿੱਥੇ ਖੜਾ ਜੀ ਅੱਜ?
ਭਾਈ ਤੂੰ ਦੇਖ ਹੀ ਲਿਆ।
ਮਹੱਲੇ ਵਾਲੇ ਕਹਿ ਰਹੇ ਇੱਥੇ ਨਸ਼ਾ ਹੁੰਦਾ, ਪਰ ਇੱਥੇ ਕੋਈ ਨਸ਼ਾ ਬੰਦੇ ਨਹੀਂ ਕਹਿੰਦੇ ਚੱਕੇ ਜਾਂਦੇ, ਫੜਦੇ ਨਹੀਂ।
ਭਾਜੀ 2023 ਦੇ ਵਿੱਚ ਨਾ ਜਦੋਂ ਸ਼ੀਤਲ ਅੰਗੁਰਾਲ ਜੀ MLA ਰਹੇ ਆ, ਤੇ ਇੱਥੇ ਨਾ ਮੈਂ ਡੇਲੀ PCR ਮੁਲਾਜ਼ਮ ਦਾ ਰੂਟ ਲਵਾਉਂਦਾ ਰਿਹਾ ਵੀ ਇੱਕ ਦੋ ਗੇੜੀ ਜ਼ਰੂਰ ਲਈਓ। ਇਹ ਅੱਜ ਤੱਕ ਨਾ ਤੇ ਪਤਾ ਲੱਗਾ ਜਗ੍ਹਾ ਕਿਹਦੀ ਆ, ਤੇ ਸਾਰੇ ਮਹੱਲੇ ਨੂੰ ਖਰਾਬ ਕਰਨ ਲਈ ਇਹ ਜਗ੍ਹਾ ਆ। ਤੇ ਜੇ ਇਹ ਤੇ ਕਿਸੇ ਦੀ ਨਹੀਂ ਹੈਗੀ, ਜਾਂ ਇੱਥੇ ਮਹੱਲੇ ਵਾਲੇ ਕੋਈ ਪਾਰਕ ਬਣਾ ਦਿਓ ਜਾਂ ਕੋਈ ਧਾਰਮਿਕ ਸਥਾਨ ਬਣਾ ਦਿਓ।
ਜੀ ਨਹੀਂ, ਜਗ੍ਹਾ ਕਿਹਦੀ ਹੈ? ਸਰਕਾਰੀ ਜਗ੍ਹਾ ਹੈ ਜਾਂ ਕਿਸੇ ਵਿਅਕਤੀ ਦੀ ਹੈ?
ਭਾਈ ਸਾਨੂੰ ਤੇ 35 ਸਾਲ ਇਦਾਂ ਹੋ ਗਿਆ, ਜੇ ਤੇ ਕੋਈ ਦਾ ਕੋਈ ਬਾਲੀ ਵਾਰਸ ਹੋਵੇ ਤੇ ਜਾਂ ਤੇ ਕੋਈ ਨੀਆਂ ਕੱਢੇ, ਕੋਈ ਚਾਰ ਦੀਵਾਰੀ ਕਰਾ ਦੇ ਜਾਂ ਕੋਈ ਦੇਖ ਰੇਖ ਹੋਣੀ ਚਾਹੀਦੀ।
ਆ ਕਿਉਂਕਿ ਬੰਦ ਹੋਵੇ ਨਾ ਜਾਂ ਪਲਾਟ ਹੈਗਾ, ਇਹਨੂੰ ਬੰਦ ਕਰ ਦਿੱਤਾ ਜਾਵੇ ਕੋਈ।
ਮੇਰੇ ਹਿਸਾਬ ਨਾਲ ਤੇ ਜਾਂ ਮਹੱਲੇ ਲਈ ਇੱਥੇ ਪਾਰਕ ਬਣਾ ਦੇਣੀ ਚਾਹੀਦੀ ਤੇ ਜਾਂ ਫਿਰ ਕੋਈ
ਤੁਸੀਂ ਮਹੱਲੇ ਦੇ ਹੀ ਹੋ ਭਾਜੀ? ਗਲੀ ਮਹੱਲੇ ਦੇ ਹੀ ਹੋ?
ਆ ਕੋਈ ਲੜਕਾ ਇੱਥੇ ਨਸ਼ੇ ਦਾ ਸੇਵਨ ਨਾ ਕਰੇ ਤਾਂ ਕਿ ਜਿਹੜਾ ਹੋਰ ਵੀ ਲੋਕਾਂ ਨੂੰ
ਧਾਰਮਿਕ ਸਥਾਨ ਬਣਾ ਦੇਣਾ ਚਾਹੀਦਾ। ਭਾਈ ਇਹ ਮਹੱਲਾ ਬਹੁਤ ਪਰੇਸ਼ਾਨ ਆ।
ਕੀ ਗੱਲ ਕੀ ਹੋਈ ਹੈ ਮੇਨ ਸਾਰੀ?
ਹੁਣ ਤੇ ਚਲੋ ਟਾਈਮ ਜ਼ਿਆਦਾ ਹੋ ਗਿਆ, ਲੋਕੀ ਆਪਣੇ ਆਪਣੇ ਘਰਾਂ ਦੇ ਵਿੱਚ ਆ। ਕਿਤੇ ਦਿਨੇ ਆ ਕੇ ਜਾਂ ਸ਼ਾਮ ਨੂੰ ਵੈਸੇ ਕੋਈ ਚੱਕਰ ਲਾ ਕੇ ਦੇਖਿਓ, ਇੱਥੇ ਤਾਸ਼ ਦੀ ਜੁੰਡੀ ਅਲੱਗ ਹੋਏਗੀ, ਪੈਗ ਦੀ ਅਲੱਗ ਹੋਏਗੀ, ਸ਼ਾਇਦ ਕੋਈ ਸ਼ੂਟੇ ਦੀ ਅਲੱਗ ਹੋਵੇ, ਇਦਾਂ ਆ ਹਨਾ।
ਮਤਲਬ ਹਰ ਇੱਕ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਆ ਕੇ ਗਲਤ ਐਕਟੀਵਿਟੀ ਹੁੰਦੀ ਹੈ
ਹਾਂ, ਹਰ ਇੱਕ ਤਰ੍ਹਾਂ ਦਾ ਔਰ ਮਹੱਲਾ ਇਸ ਚੀਜ਼ ਦੇ ਵਿੱਚ ਕੁਛ ਨਹੀਂ ਹੈਗਾ, ਮਹੱਲਾ ਬਹੁਤ ਪਰੇਸ਼ਾਨ ਆ।
ਜੀ।
ਇਹ ਮੈਨੂੰ 2023 ਤੋਂ ਪਤਾ,
ਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ
ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਆ ਭਾਈ jalandhar ਵੈਸਟ ਦਾ ਕੀ ਕੀ ਹਾਲਾਤ, ਕੀ ਕੀ ਮਾਹੌਲ ਹੋਏ ਹਨਾ। ਜਿਹੜਾ
ਪਰ ਦੇਖੋ ਅੱਜ ਤੇ ਇੱਕ ਬੱਚਾ ਚਲਾ ਗਿਆ ਹਨਾ, ਪਰਿਵਾਰ ਨੂੰ ਜਿੱਥੇ ਦੁੱਖ ਹੈਗਾ, ਪਰ ਕਿਤੇ ਨਾ ਕਿਤੇ ਚਲੋ ਪੁਲਿਸ ਬੰਦੇ ਵੀ ਫੜ ਲਊਗੀ, ਪਰ ਪਰਿਵਾਰ ਕੋ ਬੱਚਾ ਥੋੜੀ ਵਾਪਸ ਆ ਜਾਣਾ ਉਹਨਾਂ ਦਾ।
ਭਾਜੀ ਦਰਅਸਲ ਬੱਚਾ ਆ।
ਠੀਕ ਆ, ਉਹ ਲੜਾਈ ਝਗੜੇ ਵਾਲਾ ਬਿਲਕੁਲ ਨਹੀਂ ਹੈਗਾ। ਕਬੂਤਰਬਾਜ਼ ਜ਼ਰੂਰ ਹੈਗਾ, ਉਹਦੀ ਫੈਮਿਲੀ ਵੀ ਸਾਰੀ ਵਧੀਆ ਵਾ, ਕੋਈ ਏਦਾਂ ਦੀ ਗੱਲ ਨਹੀਂ ਹੈਗੀ ਕਿ ਜੋ ਉਹਦੇ ਘਰ ਦੇ ਨਸ਼ਾ ਕਰਦੇ ਨੇ ਤੇ ਜਾਂ ਉਹ ਵੀ ਕਰਦਾ ਜਾਂ ਕੋਈ ਏਦਾਂ ਦੇ ਵੀ ਨਹੀਂ ਹੈਗੇ। ਉਹ ਬਹੁਤ ਵਧੀਆ ਮੁੰਡਾ ਆ, ਇੱਥੇ ਆਂਦਾ ਜਾਂਦਾ ਆ, ਉਹਦਾ ਭਰਾ ਵੀ ਆਂਦਾ ਜਾਂਦਾ ਇੱਥੇ ਵੱਡਾ, ਮਤਲਬ ਵਧੀਆ ਟੱਬਰ ਹੈਗਾ। ਬਾਕੀ ਹੁਣ ਅੱਜ ਉਹਨਾਂ ਦਾ ਆਪਸ ਵਿੱਚ ਕੀ ਹੋਇਆ ਕੀ ਨਹੀਂ ਹੋਇਆ ਸਾਨੂੰ ਨਹੀਂ ਇਸ ਚੀਜ਼ ਦਾ ਪਤਾ।
ਪਰ ਇੱਕ ਚੀਜ਼ ਹੈ ਤੁਹਾਡੇ ਚਲੋ ਮਹੱਲੇ ਦੇ ਵਿੱਚ ਇੰਨੀ ਵੱਡੀ ਘਟਨਾ ਹੋਈ, ਅੱਖਾਂ ਦੇ ਸਾਹਮਣੇ ਇੱਕ ਬੱਚੇ ਦੀ ਜਾਨ ਚਲੀ ਗਈ, ਲੜਕੇ ਦੀ ਡੈਥ ਹੋ ਗਈ ਨਾ, ਪਰ ਤੁਹਾਡੇ ਵੀ ਬੱਚੇ ਨੇ, ਹੋਰ ਗਲੀ ਦੇ ਵਿੱਚ ਬੱਚੇ ਰਹਿੰਦੇ ਆ, ਗਲਤ ਜਿਹੜਾ
ਸਾਡੇ ਭਾਜੀ ਅੱਖਾਂ ਦੇ ਸਾਹਮਣੇ ਹੋਈ ਹੈ। ਹਾਂਜੀ ਹਾਂਜੀ ਹਾਂਜੀ।
ਦੇਖੋ ਨਾ, ਕੱਲ ਨੂੰ ਅੱਜ
ਗਾਂਹ ਉਹਨਾਂ ਦਾ ਵੀ ਔਖਾ ਆ
ਮੈਸੇਜ ਗਲਤ ਜਾਂਦਾ,
ਕੱਲ ਅੱਜ ਉਹਨੂੰ ਉਹਦੇ ਨਾਲ ਹੋਇਆ, ਕਿਸੇ ਹੋਰ ਵੀ ਨਾ ਉਹ ਪੁੱਤ ਨਾਲ ਵੀ ਹੋ ਸਕਦਾ।
ਬਹੁਤ
ਕਿਸੇ ਹੋਰ ਨਾਲ ਵੀ ਹੋ ਸਕਦੀ ਘਟਨਾ। ਚਲੋ ਅੱਜ ਕਿਸੇ ਨਾਲ ਹੋਈ ਹੈ।
ਹੋ ਸਕਦਾ ਭਾਜੀ। ਹੁਣ ਇਹ ਚੀਜ਼ ਦੇਖ ਕੇ ਤੇ ਸਾਨੂੰ ਆਪਣੇ ਆਪ 'ਚ ਡਰ ਹੈਗਾ ਕਿ ਗਾਂਹ ਸਾਡੇ ਬੱਚਿਆਂ ਦਾ ਪਤਾ ਨਹੀਂ ਕੀ ਭਵਿੱਖ ਬਣੇ।
ਤੁਸੀਂ ਦੀਦੀ ਕਿੱਦਾਂ ਤੁਸੀਂ ਇੰਨੀ ਗੱਲ ਕਰਦੇ ਪਏ?
ਸੇਫ ਸਮਝਦੇ ਆਪਣੇ ਆਪ ਨੂੰ ਕਿ ਸੇਫ ਮਹਿਸੂਸ ਕਰਦੇ ਹੋ?
ਨਹੀਂ ਭਾਜੀ, ਬਿਲਕੁਲ ਸੇਫ ਨਹੀਂ ਹੈਗੇ, ਕਿਉਂਕਿ ਸਾਡਾ ਤਾਂ ਇੱਥੇ ਲੰਘਣਾ ਹੀ ਔਖਾ। ਅਸੀਂ ਦੁਕਾਨ ਤੇ ਜਾਣਾ ਹੋਵੇ ਨਾ, ਅਸੀਂ 100 ਵਾਰ ਸੋਚ ਕੇ ਜਾਂਦੇ ਹਾਂ ਕਿ ਇੱਥੇ ਇਕੱਠ ਹੋਏਗਾ ਹੁਣ, ਕਿੱਦਾਂ ਜਾਣਾ ਕਿੱਦਾਂ ਨਹੀਂ।
ਜੀ। ਕੋਈ ਸਮਾਂ ਹੁੰਦਾ ਸੀ ਜਿਹੜੇ ਲੋਕ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸੜਕਾਂ ਤੇ ਗਲੀਆਂ 'ਚ ਧੁੱਪ ਸੇਕਦੇ ਸੀ। ਅੱਜ ਕੱਲ੍ਹ ਦੇ ਕੋਈ ਧੁੱਪ ਸੇਕਣ ਬੈਠਦਾ ਤਾਂ ਵਾਲੀਆਂ ਲਾਹ ਕੇ ਲੈ ਜਾਂਦੇ ਲੇਡੀਜ਼ ਦੀਆਂ ਜਾਂ ਲੁੱਟ ਖੋਹ ਕਰਕੇ ਚਲੇ ਜਾਂਦੇ ਨੇ।
ਹਾਂਜੀ, ਡਰ ਹੈ ਵਾ, ਸਹੀ ਗੱਲ ਹੈ ਭਾਜੀ, ਬਹੁਤ ਜ਼ਿਆਦਾ ਡਰ ਹੈ, ਕਿਉਂਕਿ ਇਸ ਟਾਈਮ ਹੈ ਹੀ ਇਹੀ ਕੁਛ, ਚੋਰੀ ਚਕਾਰੀ ਰਹਿ ਗਈ ਦੀ ਹੈ ਤੇ ਨਸ਼ਾ ਰਹਿ ਗਿਆ, ਉਸ ਤੋਂ ਉੱਪਰ ਕੁਛ ਨਹੀਂ ਹੈਗਾ। ਕਿਉਂਕਿ ਬੱਚਿਆਂ ਨੇ ਪੜ੍ਹਨਾ ਪੁੜਨਾ ਤੇ ਕੁਛ ਹੈ ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੜ੍ਹਾਈ ਕੀ ਚੀਜ਼ ਹੁੰਦੀ ਹੈ। ਨਸ਼ਾ ਅੱਜ ਕੱਲ੍ਹ
ਸਮਝਦੇ ਅਸਲ ਕਾਰਨ ਜਿਹੜਾ ਬੱਚੇ ਅੱਜ ਕੱਲ੍ਹ ਬਾਹਰ ਜਾ ਰਹੇ, ਉਸਦਾ ਅਸਲ ਕਾਰਨ ਵੀ ਇਹੀ ਬਣਦਾ ਜਾ ਰਿਹਾ।
ਹਾਂਜੀ ਭਾਜੀ।
ਠੀਕ ਹੈ।
ਸੋ ਦੇਖੋ, ਬਿਲਕੁਲ ਜਿਹੜਾ ਪੰਜਾਬ ਦੀ ਨੌਜਵਾਨ ਪੀੜ੍ਹੀ, ਜਵਾਨੀ ਜਿਹੜੀ ਹੈ, ਨਸ਼ੇ ਦੀ ਦਲਦਲ ਦੇ ਵਿੱਚ ਲਗਾਤਾਰ ਜਿਹੜੀ ਧਸਦੀ ਹੋਈ ਨਜ਼ਰ ਆ ਰਹੀ। ਉੱਥੇ ਹੀ ਅੱਜ ਇੱਕ ਬੱਚਾ ਜਿਹੜਾ 17 ਸਾਲਾਂ ਦੀ ਜਿਹਦੀ ਉਮਰ ਦੱਸੀ ਜਾ ਰਹੀ ਹੈ, ਉਹ ਜਿਹੜਾ ਪੂਰੇ ਹੀ ਇਲਾਕੇ ਦੇ ਵਿੱਚ ਜਿੱਥੇ ਦੁੱਖ ਦਾ ਸਮੇਂ ਇਸ ਵੇਲੇ, ਉਸਦਾ ਦੇ ਪਰਿਵਾਰ ਵਿੱਚ ਦੁੱਖ ਦਾ ਸਮੇਂ ਹੈ। ਔਰ ਦੋ ਬ੍ਰਦਰ ਸੀਗੇ, ਇੱਕ ਵੱਡਾ ਬ੍ਰਦਰ ਦਾ, ਇੱਕ ਛੋਟਾ, ਜਿਸ ਦੀ ਡੈਥ ਹੋਈ ਹੈ। ਔਰ ਇਹ ਗਲੀ ਦੇ ਵਿੱਚ ਉਸ ਨੂੰ ਲਿਆ ਕੇ ਇੱਥੇ ਜਦੋਂ ਮਾਰਿਆ ਜਾਂਦਾ ਤਾਂ ਅੱਗੇ ਜਾ ਕੇ ਉਹ ਲੜਕਾ ਡਿੱਗ ਜਾਂਦਾ ਹੈ। ਕਾਫੀ ਜ਼ਿਆਦਾ ਉਸਦੇ ਜਿਹੜੀਆਂ ਸੱਟਾਂ ਲੱਗ ਜਾਂਦੀਆਂ ਨੇ, ਦਿਲ ਦੇ ਉੱਪਰ ਜਿਹੜੀ ਉਹ ਸੱਟ ਲੱਗਦੀ ਹੈ, ਜਿਸ ਕਰਕੇ ਜਿਹੜੀ ਉਸਦੀ ਮੌਤ ਹੈ ਹੋ ਜਾਂਦੀ ਹੈ। ਸੋ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਅੱਗੇ ਪਰਿਵਾਰ ਦੇ ਲਈ ਗੁਹਾਰ ਲਗਾ ਰਹੇ ਕਿ ਜਲਦ ਤੋਂ ਜਲਦ ਜਿਨ੍ਹਾਂ ਵਿਅਕਤੀਆਂ ਨੇ ਜਿਹੜੇ ਇਹ ਮਰਡਰ ਕੀਤਾ ਹੈ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਫੜਿਆ ਜਾਵੇ।
ਉਹਦੇ ਹੱਥ 'ਚ ਕੋਈ ਵੀ ਇਨਰ ਨਹੀਂ ਪਿਆ ਦਾ। ਇਹਦਾ ਮਤਲਬ ਕਿ ਹੁਣ ਉਸ ਕੜੇ ਦੇ ਉੱਤੇ ਫਿੰਗਰਪ੍ਰਿੰਟ ਕਿਤੇ ਆਣਗੇ ਪੁਲਿਸ ਵਾਲੇ ਦੇ?
ਜੀ।
ਤੇ ਫਿਰ ਪੁਲਿਸ ਵਾਲਾ ਆਪਣੇ ਕੇਸ ਪਾ ਲਊਗਾ।
ਨਹੀਂ, ਫੋਰੈਂਸਿਕ ਟੀਮਾਂ ਕਿੱਥੇ ਨੇ ਪੁਲਿਸ ਦੀਆਂ ਅੱਜ?
ਇਹ ਤਾਂ ਪੁਲਿਸ ਨੂੰ ਜਵਾਬ ਦੇਣਾ। ਮੈਂ ਤਾਂ ਪਹਿਲਾਂ ਕਹਤਾ 90% ਚੋਰ ਇਕੱਠੇ ਕੀਤੇ ਆ ਪੁਲਿਸ ਦੇ ਵਿੱਚ, 10% ਮੁਲਾਜ਼ਮ ਸੇਫ ਵੀ ਹੋਣਗੇ ਨਾ। ਤੁਸੀਂ ਪੱਤਰਕਾਰ ਆ, ਤੁਸੀਂ ਆਪ ਵੀ ਬੋਲ ਸਕਦੇ ਨਾ, ਇੱਥੇ ਕੋਈ ਨਿਸ਼ਾਨਦੇਹੀ ਆ ਪੁਲਿਸ ਦਾ ਕੜਾ ਸੁਖਵਿੰਦਰ
ਸੋ ਦੋਸਤੋ, ਦੱਸ ਦਈਏ ਕਿ ਥੱਲੇ ਬਲੱਡ ਬਹੁਤ ਜ਼ਿਆਦਾ ਲੜਕੇ ਦਾ, ਔਰ ਦੱਸ ਦਿੰਦੇ ਆ ਕਿ ਜਿਸ ਜਗ੍ਹਾ ਦੇ ਉੱਪਰ ਘਟਨਾ ਹੋਈ ਹੈ, ਇੱਥੇ ਵੱਡੇ ਜਿਹੜੇ ਇਲਜ਼ਾਮ ਪ੍ਰਸ਼ਾਸਨ ਤੇ ਲੱਗ ਰਹੇ ਕਿ ਜਿਹੜੀ ਉਸ ਜਗ੍ਹਾ ਦੀ ਨਿਸ਼ਾਨਦੇਹੀ ਵੀ ਨਹੀਂ ਕੀਤੀ, ਜਿਸ ਜਗ੍ਹਾ ਦੇ ਉੱਪਰ ਲਾਸਟ ਲੜਕੇ ਦੇ ਜਿਹੜੇ ਸਾਹ ਲਿੱਤੇ ਨੇ ਉਸ ਲੜਕੇ ਨੇ, ਜਿੱਥੇ ਉਸ ਦੀ ਮੌਤ ਹੋਈ ਹੈ। ਪਰ ਕਿੰਨੀ ਲਾਪਰਵਾਹੀ ਤਾਂ ਜਿਹੜੀ ਹੈ ਨਜ਼ਰ ਆ ਰਹੀ ਹੈ ਇਸ ਕੇਸ ਦੇ ਵਿੱਚ ਕਿ ਲੜਕੇ ਨੂੰ ਜਿਹੜਾ
ਯੂਲੋ ਵਾਲੇ ਮੁਲਾਜ਼ਮ ਆ ਜਾਂ ਜਸਵਿੰਦਰ ਜਾਂ ਸੁਖਵਿੰਦਰ ਇਦਾਂ ਆ, ਉਹਨਾਂ ਨੇ ਮੁੰਡੇ ਦਾ ਕੜਾ ਇੱਥੋਂ ਹੱਥ 'ਚ ਫੜ ਕੇ ਲਿੱਤਾ ਆ, ਹੱਥ ਦੇ ਵਿੱਚ ਕੋਈ ਵੀ ਇਨਰ ਨਹੀਂ ਪਿਆ ਦਾ। ਇਹ ਕਾਰਵਾਈ ਆ ਇੱਥੇ ਪ੍ਰਸ਼ਾਸਨ ਦੀ।
ਮਤਲਬ ਇੰਨੀ ਵਧੀਆ ਕਾਰਵਾਈ ਕਰਕੇ ਗਈ ਪੁਲਿਸ।
ਬਹੁਤ ਵਧੀਆ। ਔਰ ਜਿਹੜਾ ਮੁੰਡਾ ਜਿਹਦਾ ਨਾਮ ਆਂਡਿਆ ਨਾ, ਉਹਨੂੰ ਸੈਂਸ ਸੋਲਜਰ ਕਾਲਜ ਦੇ ਵਿੱਚ ਸ਼ਾਇਦ ਚੇਅਰਮੈਨ ਜਾਂ ਪ੍ਰਧਾਨ ਇਦਾਂ ਵੀ ਚੁਣਿਆ ਦਾ ਆ।
ਇਹ ਬਸਤੀ ਦਾਨਿਸ਼ਮੰਦਾਂ ਵਾਲੇ ਸੈਂਸ ਸੋਲਜਰ ਕਾਲਜ ਪ੍ਰਧਾਨ ਲਾਇਆ ਗਿਆ ਉਹਨੂੰ?
ਅੰਗੁਰਾਲ ਸਾਹਿਬ ਦੇ ਦਫ਼ਤਰ ਦੇ ਬਿਲਕੁਲ ਸਾਹਮਣੇ।
ਠੀਕ ਹੈ, ਮਤਲਬ ਜਿਹੜਾ ਲੜਕਾ ਕਾਲੂ ਹੈ, ਉਸ ਨੂੰ ਪ੍ਰਧਾਨ ਲਗਾਇਆ ਗਿਆ।
ਪ੍ਰਧਾਨ ਜਾਂ ਚੇਅਰਮੈਨ ਇਦਾਂ ਆ ਕੁਛ।
ਸੋ ਦੋਸਤੋ, ਦੱਸ ਦਈਏ ਕਿ ਬਸਤੀ ਦਾਨਿਸ਼ਮੰਦਾਂ ਦੇ ਕਾਲਜ ਦੇ ਵਿੱਚ ਹੀ ਲੜਕਿਆਂ ਦੱਸਿਆ ਕਿ ਜਿਸ ਲੜਕੇ ਨੇ ਮਰਡਰ ਕੀਤਾ ਹੈ, ਕਾਲੂ ਨਾਮ ਦਾ ਉਹ ਸ਼ਖਸ ਹੈ।
ਲੜਕੇ ਨੂੰ ਕਿਹਨੇ ਮਾਰਿਆ ਜੀ?
ਔਰ ਦੱਸਿਆ ਇਹ ਜਾਂਦਾ ਹੈ ਕਿ ਜਿਹੜਾ ਕਾਲੂ ਹੈ, ਉਹ ਕੁਝ ਸਮੇਂ ਪਹਿਲਾਂ ਹੀ, ਥੋੜੇ ਦਿਨ ਪਹਿਲਾਂ ਹੀ ਜਿਹੜਾ ਉਸ ਨੂੰ ਸੈਂਟ ਸੋਲਜਰ ਕਾਲਜ ਦਾ ਬਸਤੀ ਦਾਨਿਸ਼ਮੰਦਾਂ ਦਾ ਜਿਹੜਾ ਪ੍ਰਧਾਨ ਵੀ ਲਗਾਇਆ ਜਾਂਦਾ ਹੈ।
10% ਸਹੀ।
ਸ਼ਾਇਦ ਇਹ ਜਿਹੜਾ ਹੈ ਪ੍ਰਧਾਨਗੀ ਦੀ ਹੱਲਾਸ਼ੇਰੀ ਕਰਕੇ ਹੀ ਉਸਨੇ ਮਰਡਰ ਕਰ ਦਿੱਤਾ। ਇਹ ਤਾਂ ਜਦੋਂ ਪੁਲਿਸ ਜਿਹੜੀ ਇਹ ਇਨਵੈਸਟੀਗੇਸ਼ਨ ਕਰੇਗੀ, ਉਹਨਾਂ ਨੂੰ ਫੜੂਗੀ, ਪੁੱਛਗਿੱਛ ਕਰੂਗੀ, ਤਾਂ ਉਸ ਤੋਂ ਬਾਅਦ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਪੁਲਿਸ ਕੀ ਤੱਥ ਕੱਢਦੀ ਹੈ ਇਸ ਮਰਡਰ ਵਿੱਚ, ਲੈ ਕੇ ਆਂਦੀ ਹੈ ਪੁਲਿਸ ਸਾਹਮਣੇ, ਘਟਨਾ ਦੇ ਵਿੱਚ ਕਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਕਿਉਂ ਲੜਕੇ ਦਾ ਜਿਹੜਾ ਮਰਡਰ ਕੀਤਾ ਗਿਆ।